ਇਹ ਤਸਵੀਰਾਂ ਦੇਖ ਕੇ ਤੁਹਾਡਾ ਵੀ ਗੱਚ ਭਰ ਜਾਵੇਗਾ। ਪਰਿਵਾਰ ਮੇਲ ਦੀਆਂ ਇਹ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਤੇਰਾਂ ਸਾਲ ਬਾਅਦ ਇੱਕ ਔਰਤ ਆਪਣੇ ਪਰਿਵਾਰ ਨੂੰ ਮਿਲੀ। ਤੇਰਾਂ ਸਾਲ ਦੇ ਲੰਬੇ ਇੰਤਜ਼ਾਰ ਮਗਰੋਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਗਲਵੱਕੜੀ ਪਾਈ। ਦੋਵਾਂ ਜੀਆਂ ਦੇ ਖੁਸ਼ੀ 'ਚ ਹੰਝੂ ਨਿਕਲ ਗਏ। ਇੱਕ ਭੈਣ ਜਿਸ ਨੇ ਤੇਰਾਂ ਸਾਲ ਦੇ ਲੰਬੇ ਇੰਤਜ਼ਾਰ ਮਗਰੋਂ ਆਪਣੇ ਭਰਾ ਨੂੰ ਵੇਖਿਆ ਅਤੇ ਭਰਾ ਦੇ ਗਲ ਲੱਗਦਿਆਂ ਹੀ ਇਸ ਭੈਣ ਦੇ ਹੰਝੂ ਨਿਕਲ ਗਏ। ਜਾਣਕਾਰੀ ਦੇ ਮੁਤਾਬਕ ਲੁਧਿਆਣਾ ਦੀ ਰਹਿਣ ਵਾਲੀ ਹਰਵਿੰਦਰ ਕੌਰ ਤੇਰਾਂ ਸਾਲ ਪਹਿਲਾਂ ਆਪਣੀ ਧੀ ਦੇ ਵਿਆਹ ਦੇ ਲਈ ਸੂਟ ਸਵਾਉਣ ਦੇ ਲਈ ਘਰੋਂ ਗਈ ਸੀ, ਪਰ ਬਾਅਦ ਦੇ ਵਿੱਚ ਉਹ ਕਦੇ ਵਾਪਸ ਨਹੀਂ ਮੁੜੀ। ਪਰਿਵਾਰਕ ਮੈਂਬਰਾਂ ਦੇ ਵੱਲੋਂ ਤਿੰਨ ਸਾਲ ਤੱਕ ਉਸ ਦੀ ਭਾਲ ਕੀਤੀ ਗਈ। ਪੁਲਿਸ ਨੂੰ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ, ਪੋਸਟਰ ਲਗਾਏ ਗਏ, ਹਰ ਥਾਂ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਤਿੰਨ ਸਾਲਾਂ ਤੱਕ ਜਦੋਂ ਉਹਨਾਂ ਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਤਾਂ ਪਰਿਵਾਰ ਨੇ ਉਮੀਦ ਛੱਡ ਦਿੱਤੀ। ਉਹਨਾਂ ਨੂੰ ਲੱਗਾ ਕਿ ਹਰਵਿੰਦਰ ਕੌਰ ਉਹਨਾਂ ਦੇ ਵਿੱਚ ਨਹੀਂ ਰਹੀ, ਪਰ ਜਦੋਂ ਤੇਰਾਂ ਸਾਲ ਬਾਅਦ ਪਰਿਵਾਰ ਨੇ ਆਪਣੇ ਇਸ ਜੀ ਨੂੰ ਵੇਖਿਆ ਤਾਂ ਉਹਨਾਂ ਦੇ ਖੁਸ਼ੀ ਦੇ ਨਾਲ ਹੰਝੂ ਨਿਕਲ ਗਏ। ਤੇਰਾਂ ਸਾਲ ਬਾਅਦ ਸੰਗਰੂਰ ਪਿੰਗਲਵਾੜਾ ਚੈਰੀਟੇਬਲ ਟਰਸਟ ਤੋਂ ਉਹਨਾਂ ਨੂੰ ਫੋਨ ਜਾਂਦਾ ਹੈ, ਜਿੱਥੇ ਹਰਵਿੰਦਰ ਕੌਰ ਦੇ ਬਾਰੇ ਜਾਣਕਾਰੀ ਮਿਲਦੀ ਹੈ। ਜਦੋਂ ਹਰਵਿੰਦਰ ਕੌਰ ਦਾ ਪਰਿਵਾਰ ਨਾਂ ਸੁਣਦਾ ਹੈ ਤਾਂ ਉਹਨਾਂ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਚਾਈਂ ਚਾਈਂ ਪੂਰਾ ਪਰਿਵਾਰ ਪਿੰਗਲਵਾੜੇ ਪਹੁੰਚਦਾ ਹੈ, ਜਿੱਥੇ ਹਰਵਿੰਦਰ ਕੌਰ ਨੂੰ ਦੇਖ ਕੇ ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਪਰਿਵਾਰ ਦੇ ਮੈਂਬਰਾਂ ਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਸਭ ਤੋਂ ਪਹਿਲਾਂ ਉਸ ਪਤੀ ਦਾ ਕੀ ਕਹਿਣਾ ਹੈ ਜਿਸ ਨੇ ਤੇਰਾਂ ਸਾਲ ਬਾਅਦ ਆਪਣੀ ਪਤਨੀ ਨੂੰ ਦੇਖਿਆ, ਤੁਸੀਂ ਵੀ ਸੁਣੋ।
ਇਹਨਾਂ ਨੂੰ ਅੱਜ ਤੋਂ ਬਾਰਾਂ ਤੇਰਾਂ ਸਾਲ ਦਾ ਹੋ ਗਏ ਜੀ। ਗੁੜੀਆ ਦਾ ਸਾਡੀ ਦਾ ਵੱਡੀ ਦਾ ਵਿਆਹ ਧਰਿਆ ਹੋਇਆ ਸੀਗਾ। ਇਹ ਘਰੋਂ ਤਾਂ ਜਾਣੀ ਦੀ ਗਏ ਆ ਵੀ ਅਸੀਂ ਉੱਥੇ ਪਿੰਡ ਪੇਕੀਂ ਆਪਦੇ ਜਾ ਆਈਏ, ਠੀਕ ਆ। ਥੋੜ੍ਹਾ ਦਿਮਾਗ 'ਤੇ ਉੱਦਾਂ ਠੀਕ ਸੀਗਾ ਵੈਸੇ, ਅਤੇ ਅਸੀਂ ਤਾਂ ਆਖਿਆ ਵੀ ਚੱਲ ਆਪਦੇ ਭਾਈਆਂ ਕੋਲੇ ਬਾਰਨ ਹਾੜੇ ਪੇਕੇ ਆ ਇਹਨਾਂ ਦੇ, ਵੀ ਘਰੋਂ ਤਾਂ ਉੱਥੇ ਨੂੰ ਕਹਿ ਕੇ ਗਿਆ। ਪਤਾ ਨਹੀਂ ਰਾਹ ਬਾਅਦ ਦੇ ਵਿੱਚ ਇਹਦੇ ਨਾਲ ਕੀ ਵਿਚਾਰੀ ਨਾਲ ਭਾਣਾ ਵਰਤਿਆ ਕੀ ਨਹੀਂ। ਅਤੇ ਅਸੀਂ ਬਹੁਤ ਕੋਸ਼ਟ ਕੀਤੀ ਤਿੰਨ ਸਾਲ ਜਾਣੀ ਦੀ ਅਸੀਂ ਲੱਭਣ ਦੀ ਕੋਈ ਬਾਕੀ ਨਹੀਂ ਛੱਡੀ। ਸਾਡੇ ਕੋਲੇ ਸਬੂਤ ਪਏ ਆ, ਇਹਨਾਂ ਦੀਆਂ ਪੋਸਟ ਬਣਾ ਕੇ ਫੋਟੋਆਂ ਲਾਈਆਂ ਥਾਂ ਥਾਂ ਗੁਰਦੁਆਰਿਆਂ 'ਤੇ, ਕੋਈ ਛੱਡਿਆ ਹੀ ਨਹੀਂ ਏਰੀਆ। ਤਿੰਨ ਸਾਲ ਜਦੋਂ ਸਾਨੂੰ ਕੋਈ ਨਾ ਪਤਾ ਲੱਗਿਆ, ਫਿਰ ਅਸੀਂ ਜੀ ਬਹਿ ਗਏ, ਕੀ ਕਰੀਏ। ਸਾਨੂੰ ਇਹ ਬਾਈਆਂ ਦਾ ਦਿਲੋਂ ਸਾਰੇ ਨਗਰ ਕੰਨੀਓ ਪੂਰਾ ਪੂਰਾ ਧੰਨਵਾਦ ਕਰਦੇ ਹਾਂ ਵੀ ਇਹ ਜੋ ਸੇਵਾ ਕਰ ਰਹੇ ਆ, ਮਾਲਕ ਇਹਨਾਂ ਨੂੰ ਇਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇ। ਇਹਨਾਂ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ, ਕੁਛ ਦੇਣ ਨਹੀਂ ਦੇ ਸਕਦੇ।
ਤਾਂ ਤੇਰਾਂ ਸਾਲ ਤੱਕ ਸੰਗਰੂਰ ਪਿੰਗਲਵਾੜਾ ਚੈਰੀਟੇਬਲ ਟਰਸਟ ਦੇ ਵੱਲੋਂ ਹਰਵਿੰਦਰ ਕੌਰ ਦੀ ਦੇਖਭਾਲ ਕੀਤੀ ਗਈ। ਜਾਣਕਾਰੀ ਦੇ ਮੁਤਾਬਕ ਜਿਸ ਵੇਲੇ ਹਰਵਿੰਦਰ ਕੌਰ ਉਹਨਾਂ ਨੂੰ ਮਿਲੀ, ਉਸ ਦੀ ਹਾਲਤ ਬਹੁਤ ਖਰਾਬ ਸੀਗੀ। ਹਰਵਿੰਦਰ ਕੌਰ ਕੁਝ ਮਾਨਸਿਕ ਪਰੇਸ਼ਾਨੀ ਤੋਂ ਜੂਝ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਗੁਰਦੁਆਰਾ ਤੋਂ ਇਸ ਪਿੰਗਲਵਾੜੇ ਲਿਆਂਦਾ ਗਿਆ। ਕਿਸ ਤਰੀਕੇ ਦੇ ਨਾਲ ਹਰਵਿੰਦਰ ਕੌਰ ਦੀ ਦੇਖਭਾਲ ਕੀਤੀ ਗਈ ਅਤੇ ਪਰਿਵਾਰ ਦੇ ਨਾਲ ਉਹਨਾਂ ਦਾ ਇਹ ਮੇਲ ਕਰਵਾਇਆ ਗਿਆ, ਤੁਸੀਂ ਵੀ ਸੁਣੋ।
ਇਹਨੂੰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਜੋ ਉੱਥੋਂ ਦੇ ਜਿਹੜੇ ਪ੍ਰਬੰਧਕ ਸੀ, ਉਹਨਾਂ ਨੇ ਦਾਖਲ ਕਰਵਾਇਆ ਸੀ। ਬਹੁਤ ਮਤਲਬ ਤਰਸਯੋਗ ਹਾਲਤ ਸੀ ਇਹਦੀ, ਅਤੇ ਇੱਥੇ ਇਹਦਾ ਇਲਾਜ ਹੋਇਆ, ਪ੍ਰੋਪਰ ਟਰੀਟਮੈਂਟ ਹੁੰਦਾ ਰਿਹਾ ਅਤੇ ਇਹਦੇ ਕੋਲੋਂ ਅਸੀਂ ਕਾਉਂਸਲਿੰਗ ਕਰਦੇ ਰਹੇ ਹਾਂ। ਕਾਉਂਸਲਿੰਗ ਦੇ ਦੌਰਾਨ ਇਹਦਾ ਪਤਾ ਲੱਗਿਆ ਸੀਗਾ ਵੀ ਇਹ ਅਲੀਪੁਰ ਪਿੰਡ ਇਹਦੀ ਰਿਸ਼ਤੇਦਾਰੀ ਹੈਗੀ ਹੈ। ਉੱਥੋਂ ਦੇ ਪਿੰਡ ਪੰਚਾਇਤ ਦੇ ਨਾਲ ਅਸੀਂ ਸੰਪਰਕ ਕੀਤਾ ਸੀਗਾ, ਸਾਡੇ ਪ੍ਰੇਮੀਆਂ ਦੀ ਕੜੀ ਜੋੜ ਕੇ ਅੱਗੇ ਦੀ ਅੱਗੇ, ਅਤੇ ਤਾਂ ਕਰਕੇ ਅਸੀਂ ਮਤਲਬ ਇਹਦੇ ਘਰ ਤੱਕ ਪਹੁੰਚ ਕਰ ਲਈ ਸੀ। ਅੱਜ ਇਹਨਾਂ ਦੇ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ, ਦੋਨੇ ਤਿੰਨੇ ਤਾਂ ਰਿਸ਼ਤੇਦਾਰੀਆਂ ਚੋਂ ਇਹਦੇ ਘਰ ਵਾਲਾ ਆਇਆ, ਇਹਦੇ ਬੇਟਾ ਆਇਆ ਜਾਂ ਇਹਦੀਆਂ ਭੂਆ ਆਈਆਂ ਨੇ ਸਾਰੇ ਲੈਣ ਵਾਸਤੇ, ਪਿੰਡ ਪੰਚਾਇਤ ਵੀ ਨਾਲ ਆਈ ਹੈ। ਇਹ ਮਤਲਬ ਇਸ ਤਰ੍ਹਾਂ ਹੀ ਸਿਸਟਮ ਬਣਿਆ ਸੀਗਾ ਇਹਨਾਂ ਦੇ ਮਤਲਬ ਲੱਭਣ ਦਾ।
ਹੁਣ ਗੱਲ ਕਰ ਲੈਂਦੇ ਹਾਂ ਹਰਵਿੰਦਰ ਕੌਰ ਦੇ ਵੀਰ ਦੀ, ਜਿਸ ਨੇ ਤੇਰਾਂ ਸਾਲ ਤੱਕ ਆਪਣੀ ਭੈਣ ਦਾ ਇੰਤਜ਼ਾਰ ਕੀਤਾ। ਅੱਜ ਜਦੋਂ ਭੈਣ ਨੂੰ ਆਪਣੀ ਅੱਖਾਂ ਸਾਹਮਣੇ ਵੇਖਿਆ ਤਾਂ ਵੀਰ ਦੇ ਵੀ ਅੱਖਾਂ 'ਚੋਂ ਹੰਝੂ ਨਿਕਲ ਗਏ।
ਅਤੇ ਮਤਲਬ ਇਹਦੇ ਬੱਸ ਅੱਡੇ ਮਤਲਬ ਇਹਨਾਂ ਨੂੰ ਕੁਛ ਤੁੰਦੀ ਲੱਗ ਗਈ, ਇਹਨਾਂ ਨੂੰ ਪਤਾ ਨਹੀਂ ਲੱਗਿਆ ਉਹਨੂੰ ਬਾਅਦ 'ਚ। ਭਾਜੀ ਮਤਲਬ ਬੱਸ ਅੱਡੇ ਲਈ ਬਹੁਤ ਇੱਕ ਹਫ਼ਤਾ ਦਸ ਦਿਨ ਅਸੀਂ ਉੱਥੇ ਗੇੜੇ ਕੱਢਦੇ ਰਹੇ, ਪਰ ਸਾਨੂੰ ਪਤਾ ਨਹੀਂ ਲੱਗਿਆ ਉੱਥੇ। ਅਤੇ ਇਹ ਤੋਂ ਬਾਅਦ 'ਚ ਫਿਰ ਅਸੀਂ ਪੁਲਿਸ ਰਿਪੋਰਟ ਕੀਤੀ, ਫਿਰ ਅਖਬਾਰ 'ਚ ਵੀ ਕਢਾਇਆ ਅਤੇ ਹੋਰ ਵੀ ਗੁਰਦੁਆਰੇ ਵੀ ਗਏ ਅਸੀਂ ਅੰਮ੍ਰਿਤਸਰ, ਅਤੇ ਇੱਥੇ ਆਪਣੇ ਲਾਤੋਂ ਖੁਰਦ ਸੀਗਾ ਪਿੰਡ, ਉੱਥੇ ਵੀ ਸਾਨੂੰ ਥੋੜ੍ਹੀ ਪਤਾ ਲੱਗਿਆ ਸੀ ਵੀ ਸ਼ਾਇਦ, ਅਤੇ ਉੱਥੇ ਸਾਰੇ ਗਏ ਸੀ ਪਰ ਉਹ ਨਿਕਲੀ ਸੀ। ਅਤੇ ਇਸੇ ਕਰਕੇ ਫਿਰ ਅਸੀਂ ਸਾਨੂੰ ਲੱਗਿਆ ਵੀ ਹੁਣ ਮਿਲਣ ਦੀ ਉਮੀਦ ਨਹੀਂ ਹੈਗੀ ਕੋਈ। ਇਹ ਤੋਂ ਬਾਅਦ 'ਚ ਫਿਰ ਜਦੋਂ ਜਮਾਂ ਹੀ ਨਹੀਂ ਪਤਾ ਲੱਗਾ, ਫਿਰ ਅਸੀਂ ਉਮੀਦ ਹੀ ਛੱਡਤੀ ਵੀ ਸ਼ਾਇਦ ਲੱਗਦਾ ਵੀ ਹੁਣ ਕਿਤੇ ਹੈ ਨਹੀਂ ਗੀ ਇੱਥੇ। ਫਿਰ ਜਦੋਂ ਇਹਨਾਂ ਨੇ ਸਾਨੂੰ ਪਰਸੋਂ ਪਤਾ ਲੱਗਿਆ ਸੀ ਵੀ ਜਦੋਂ ਵੀਡੀਓ ਪਾਈ ਹੈ, ਫਿਰ ਸਾਨੂੰ ਪਤਾ ਲੱਗਿਆ ਸੀ ਜਦੋਂ ਜਦੋਂ ਇਹਨਾਂ ਨੇ ਫੋਟੋ ਪਾਈ, ਜਦੋਂ ਇਹ ਪਛਾਣ ਲਈ ਸੀ। ਹਾਂ, ਮੇਰਾ ਨਾਮ ਲਿਆ ਸੀ ਇਹਨੇ ਪਹਿਲਾਂ।
ਅਤੇ ਤੁਸੀਂ ਆਪਣੇ ਵੱਲੋਂ ਇਹਨੂੰ ਸਮਝ
ਮਾਂ ਹਾਂ ਹੈ ਨਹੀਂ, ਸਾਨੂੰ ਤਾਂ ਮਤਲਬ ਹੀ ਨਹੀਂ ਸੀ ਉਮੀਦ ਵੀ ਮਤਲਬ ਹੁਣ ਹੈ ਹੀ ਨਹੀਂ ਸੀ। ਤੇਰਾਂ ਸਾਲ ਤਾਂ ਹੋ ਗਏ, ਦੇਖੋ ਕਿੰਨਾ ਟਾਈਮ ਹੋ ਗਿਆ, ਸਾਨੂੰ ਉਮੀਦ ਨਹੀਂ ਸੀਗੀ ਵੀ ਹੁਣ ਮਿਲ ਜੂਗਾ। ਤੇ ਤੁਹਾਡਾ ਬਹੁਤ ਧੰਨਵਾਦੀ ਹਾਂ ਤੁਹਾਡਾ, ਜਿਹੜਾ ਸਾਨੂੰ ਇੱਥੇ ਤੱਕ ਪਹੁੰਚਾਤਾ।
ਉਹ ਮੇਰੀ ਡਿਊਟੀ ਲਾਈ ਕਿ ਤੁਸੀਂ ਖੰਨੇ ਦੇ ਨੇੜੇ ਰਹਿੰਦੇ ਹੋ, ਵੀ ਆਹ ਚੀਜ਼ ਦਾ ਪਤਾ ਕਰੋ। ਮੈਨੂੰ ਇਹਨਾਂ ਤੱਕ ਪਹੁੰਚਣ ਲਈ ਜ਼ਿਆਦਾ ਨਹੀਂ, ਮੈਨੂੰ ਸੱਠ ਫੋਨ ਕਰਨੇ ਪਏ ਜੀ। ਕਈ ਜਗ੍ਹਾ ਝਿੜਕਾਂ ਮਿਲੀਆਂ, ਕਈ ਜਗ੍ਹਾ ਫੋਨ ਕੱਟਣੇ ਵੀ ਮਿਲੇ, ਕਈ ਜਗ੍ਹਾ ਮੈਨੂੰ ਮੇਰੇ ਦੋਸਤ ਫੌਜੀਆਂ ਦਾ ਨੈਟਵਰਕ ਸਾਡਾ ਬਹੁਤ ਹੁੰਦਾ, ਕ- ਕਈ ਜਗ੍ਹਾ ਮੈਨੂੰ ਕਾਫੀ ਪਰੇਸ਼ਾਨੀ ਮਿਲੀ, ਪਰ ਮੈਂ ਆਪਦੀ ਹਿੰਮਤ ਨਹੀਂ ਛੱਡੀ। ਅਖੀਰ ਮੇਰੀ ਹਿੰਮਤ ਅੱਜ ਰੰਗ ਲਿਆਈ, ਤੁਹਾਡੇ ਸਾਹਮਣੇ ਖੜ੍ਹੇ ਹਾਂ।
ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC News.